ਹੱਥ ਮੇਰੇ ਗੋਰੇ ਗੋਰੇ, ਹਜੇ ਗੋਰੇ ਹੋਏ ਨਹੀਂ, ਹੁਣ ਇਹਨੂੰ ਗੋਰੇ ਕਰਾਂਗੇ। ਥੋੜ੍ਹੇ ਦਿਨਾਂ ਤੋਂ ਹੱਥਾਂ 'ਤੇ ਇੱਦਾਂ ਲੱਗਦਾ ਜਿੱਦਾਂ ਮਣ ਮਣ ਮੈਲ ਜੰਮੀ ਪਈ, ਹੱਥ ਕਾਲੇ ਸ਼ਾਹ ਕਾਲੇ ਲੱਗੀ ਜਾਂਦੇ, ਆਪਣੇ ਆਪ ਨੂੰ ਹੱਥ ਇੰਨੇ ਗੰਦੇ ਲੱਗੀ ਜਾਂਦੇ, ਹੱਥਾਂ 'ਤੇ ਇੰਨੀ ਡਰਾਈਨੈਸ, ਇੰਨਾ ਕਾਲਾਪਣ, ਰੁੱਖੇ ਰੁੱਖੇ ਜਿਹੇ ਹੱਥ ਹੋਏ ਪਏ ਸੀ। ਮੈਂ ਕਿਹਾ ਯਾਰ ਇਹ ਰੁੱਖੇ ਹੱਥਾਂ ਨਾਲ ਹੱਥ ਕਿਹਨੇ ਮਿਲਾਉਣਾ ਹੈ, ਲੋਕਾਂ ਨੇ ਦੂਰੋਂ ਸਤਿ ਸ਼੍ਰੀ ਅਕਾਲ ਕਰ ਦੇਣੀ ਆ। ਕਿਉਂ ਨਾ ਅੱਜ ਵਿਹਲੇ ਬੈਠੇ ਆਪਣੇ ਹੱਥਾਂ ਨੂੰ ਸੋਹਣਾ ਕਰ ਲਈਏ, ਹੱਥਾਂ ਨੂੰ ਗੋਰਾ ਗੋਰਾ ਕਰ ਲਈਏ, ਹੱਥਾਂ ਨੂੰ ਦੁੱਧ ਵਾਂਗੂ ਮਲਾਈ ਵਾਂਗੂ ਕਰ ਲਈਏ। ਔਰ ਜਿਹੜੀ ਮੈਂ ਚੀਜ਼ ਲਾ ਰਿਹਾ ਨਾ, ਇਹਦੇ ਨਾਲ ਹੱਥਾਂ 'ਤੇ ਐਸਾ ਗਲੋ ਆਏਗਾ, ਹੱਥ ਲਾਲੀ ਫੜ ਜਾਣਗੇ ਔਰ ਜਿੰਨੀ ਟੈਨਿੰਗ, ਜਿੰਨਾ ਕਾਲਾਪਣ ਸਾਰਾ ਦੂਰ ਹੋ ਜਾਏਗਾ। ਇਹਦੇ ਵਿੱਚ ਮੈਂ ਲਾ ਕੀ ਰਿਹਾ ਹੈ ਇਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ, ਕਿਉਂਕਿ ਇਹ ਲਾਉਣ ਤੋਂ ਬਾਅਦ ਪੰਜ ਦਸ ਮਿੰਟ ਆਪਾਂ ਨੂੰ ਹੱਥ ਸੁਕਾਉਣੇ ਪੈਣੇ ਆ। ਹੁਣ ਵਿਹਲੇ ਤਾਂ ਭਾਈ ਮੈਂ ਬਹਿ ਨਹੀਂ ਸਕਦਾ, ਚਲੋ ਥੋੜ੍ਹਾ ਠੁਮਕੇ ਲਾ ਲੈਂਦੇ ਹਾਂ, ਥੋੜ੍ਹਾ ਨੱਚ ਲੈਂਦੇ ਹਾਂ।
ਉਹ ਤੇਰਾ ਕੀ ਲੱਗਦਾ ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਜੱਗ ਤੋਂ ਚੋਰੀ ਚੋਰੀ ਅੜੀਏ ਤੈਨੂੰ ਤੱਕਦਾ ਰਹਿੰਦਾ, ਥਾਂ ਟਿਕਾਣਾ ਦੱਸਦਾ ਨਾ, ਨਾ ਤੇਰੇ ਮਗਰੋਂ ਲੈਂਦਾ। ਜੇ ਤੈਨੂੰ ਕੋਈ ਆ ਕੇ ਪੁੱਛੇ ਆਖੇ ਸਭ ਗੱਲ ਕੂੜੀ, ਜੇ ਤੇਰਾ ਕੁਝ ਲੱਗਦਾ ਨਹੀਂ ਕਿਉਂ ਲੈ ਕੇ ਜਾਵੇਂ ਚੂਰੀ। ਨੀ ਉਹ ਤੇਰਾ, ਨੀ ਉਹ ਤੇਰਾ, ਨੀ ਉਹ ਤੇਰਾ ਕੀ ਲੱਗਦਾ, ਕੀ ਲੱਗ।
ਦੇਖਿਆ, ਤੁਹਾਨੂੰ ਕਿਹਾ ਸੀ ਨਾ ਇਹ ਲਾਉਣ ਤੋਂ ਬਾਅਦ ਹੱਥ ਗੋਰੇ ਗੋਰੇ ਹੋ ਜਾਣੇ ਆ। ਦੇਖੋ ਲਾਲੀ ਫੜ ਗਏ ਨਾ ਹੱਥ, ਸਾਰੀ ਮਿੱਟੀ ਦੂਰ ਹੋ ਗਈ, ਸਾਰਾ ਕਾਲਾਪਨ ਦੂਰ ਹੋ ਗਿਆ। ਹੁਣ ਮੱਲੋ ਮੱਲੀ ਲੋਕਾਂ ਨੇ ਮੇਰੇ ਨਾਲ ਹੱਥ ਮਿਲਾਉਣਾ ਹੈ। ਹੁਣ ਤੁਸੀਂ ਕਹੋਗੇ ਕਿ ਸਾਨੂੰ ਵੀ ਦੱਸੋ, ਸਾਨੂੰ ਵੀ ਦੱਸੋ ਲਾਇਆ ਕੀ ਹੈ। ਇੱਥੇ ਮੈਂ ਕੀ ਲਾਇਆ, ਇੱਕ ਚਮਚ ਵੇਸਣ ਦਾ ਔਰ ਇੱਕ ਚਮਚ ਹੀ ਮੱਖਣ ਦਾ, ਵਾਈਟ ਮੱਖਣ, ਥੋੜ੍ਹਾ ਜਿਹਾ ਨਿੰਬੂ ਨਿਚੋੜ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ ਪੇਸਟ ਬਣਾ ਕੇ ਹੱਥਾਂ 'ਤੇ ਮੈਂ ਲਾ ਲਿਆ ਔਰ ਹੱਥ ਤੁਹਾਡੇ ਸਾਹਮਣੇ ਆ। ਹੋ ਗਏ ਨਾ ਫਿਰ ਗੋਰੇ ਗੋਰੇ, ਹੋ ਗਏ ਨਾ ਫਿਰ ਸੋਹਣੇ ਸੋਹਣੇ, ਇੱਦਾਂ ਹੀ ਆ ਫਿਰ। ਕਰੋ ਸ਼ੇਅਰ ਦੱਬ ਕੇ।